ਮੈਮ, ਕੀ ਨਾਮ ਜੀ?
ਮੇਰਾ ਨਾਮ ਪਰਮਜੀਤ ਕੌਰ, ਨਕੋਦਰ ਬਲਾਕ ਪ੍ਰਧਾਨ। ਇਹ ਅਸੀਂ ਅੱਜ ਇਸ ਜਿਹੜੇ ਇੱਥੇ ਜਲੰਧਰ ਚੌਂਕ, ਜਲੰਧਰ ਬਾਈਪਾਸ ਚੌਂਕ ਤੇ ਇਕੱਠੇ ਹੋਏ ਆ। ਸਾਡੇ ਨਾਲ ਜਿਹੜੀ ਸਰਕਾਰ ਆ, ਪਿਛਲੇ ਪੰਜ ਛੇ ਸਾਲਾਂ ਤੋਂ ਇਹੀ ਮਜ਼ਾਕ ਕਰਦੀ ਆ ਰਹੀ ਆ ਕਿ ਜਿਹੜੇ ਸਾਡੇ ਜ਼ੀਰੋ ਤੋਂ ਛੇ ਸਾਲ ਦੇ ਬੱਚੇ ਆ, ਉਹਨਾਂ ਦਾ ਜਿਹੜਾ ਅਸੀਂ ਰਾਸ਼ਨ ਆ, ਉਹ ਹਮੇਸ਼ਾ ਹੀ ਆਪਣੇ ਸੈਂਟਰਾਂ ਤੋਂ ਦਿੰਨੇ ਆ। ਸ਼ੁਰੂ ਤੋਂ ਹੀ ਰਜਿਸਟਰ ਤਿਆਰ ਕਰੀਦੇ, ਰਜਿਸਟਰਾਂ ਦੇ ਉੱਤੇ ਉਹਨਾਂ ਦੀ ਹਾਜ਼ਰੀ ਬਕਾਇਦਾ ਲੱਗਦੀ, ਫੀਡ ਦੇ ਕੇ ਉਹਨਾਂ ਦੇ ਸਾਈਨ ਬਕਾਇਦਾ ਲਈ ਜਾਂਦੇ ਆ। ਲੇਕਿਨ ਸਰਕਾਰ ਨੇ ਜਿਹੜਾ ਪੋਸ਼ਣ ਟਰੈਕਰ ਦਾ ਨਵਾਂ ਕੰਮ ਸ਼ੁਰੂ ਕੀਤਾ ਕਿ ਪੋਸ਼ਣ ਟਰੈਕਰ ਤੇ ਜਿਹੜੇ ਬੱਚੇ ਚਾੜੋ, ਪਹਿਲਾਂ ਅਸੀਂ ਬੱਚੇ ਚੜ੍ਹਾਤੇ, ਉਹਨਾਂ ਦੇ ਆਧਾਰ ਕਾਰਡ ਨੰਬਰ ਵੀ ਦੇ ਦਿੱਤੇ। ਹੁਣ ਉਹਨਾਂ ਦੀਆਂ ਜੀ ਫੇਸ ਆਈਡੀਆਂ ਬਣਾਓ, ਜਿਹਦੀ ਫੇਸ ਆਈਡੀ ਬਣੇਗੀ, ਜਿਹਦਾ ਆਧਾਰ ਕਾਰਡ ਚੱਕੇ ਗਿਆ ਪੋਸ਼ਣ ਟਰੈਕਰ, ਉਹਨੂੰ ਫੀਡ ਦਿੱਤੀ ਜਾਊਗੀ। ਅਦਰਵਾਇਜ਼ ਜਿਹਨੇ ਕਿਸੇ ਦਾ ਨਹੀਂ ਬਣਦਾ ਤੇ ਫਿਰ ਉਹਨੂੰ ਫੀਡ ਨਹੀਂ ਦਿੱਤੀ ਜਾਊਗੀ। ਇਸ ਕਰਕੇ ਇਹ ਸਰਾਸਰ ਧੋਖਾ ਆ, ਗਲਤ ਆ, ਕਿਉਂਕਿ ਪਿੰਡਾਂ ਦੇ ਵਿੱਚ ਕਈ ਇਹੋ ਜਿਹੇ ਪਰਿਵਾਰ ਪ੍ਰਵਾਸੀ ਆ ਕੇ ਵੀ ਰਹਿੰਦੇ ਆ, ਉਹ ਕਈ ਸਾਲਾਂ ਤੋਂ ਰਹਿ ਰਹੇ ਆ, ਜਿਨ੍ਹਾਂ ਦੇ ਆਧਾਰ ਕਾਰਡ ਨਹੀਂ ਬਣੇ ਹੁੰਦੇ, ਲੇਕਿਨ ਉਹਨਾਂ ਨੂੰ ਅਸੀਂ ਇਹ ਫੀਡ ਦਿੰਨੇ ਆ, ਕਿਉਂਕਿ ਜਿਹੜਾ ਆਂਗਣਵਾੜੀ ਸੈਂਟਰ ਆ, ਉਹ ਗਰੀਬ ਬੱਚਿਆਂ ਵਾਸਤੇ ਹੀ ਚੁਣਿਆ ਗਿਆ ਆ। ਸੇਵਾ ਆ ਇੱਕ ਇਹ, ਤੇ ਸੇਵਾ ਤੋਂ ਜਿਹੜਾ ਕਿਸੇ ਨੂੰ ਵਾਂਝਾ ਨਹੀਂ ਰੱਖਿਆ ਜਾ ਸਕਦਾ, ਤੇ ਹਰ ਇੱਕ ਦੀ ਇਹ ਰਾਸ਼ਨ ਦੀ ਜਿਹੜੀ ਲੋੜ ਆ ਇਹ। ਤੇ ਇਸ ਕਰਕੇ ਅਸੀਂ ਜਿਹੜਾ ਸਰਕਾਰ ਨੇ ਸਾਨੂੰ ਇਹ ਪੋਸ਼ਣ ਟਰੈਕਰ ਦਾ ਕੰਮ ਦਿੱਤਾ ਆ, ਨਾ ਹੀ ਸਾਨੂੰ ਪਿਛਲੇ ਚਾਰ ਪੰਜ ਸਾਲਾਂ ਤੋਂ ਸਾਨੂੰ ਮੋਬਾਈਲ ਦਿੱਤਾ, ਨਾ ਮੋਬਾਈਲ ਭੱਤਾ ਦਿੱਤਾ, ਨਾ ਇਹਦਾ ਕੋਈ ਖਰਚਾ ਦਿੱਤਾ। ਅਸੀਂ ਪਰਸਨਲ ਆਪਣੇ ਫੋਨਾਂ ਤੋਂ ਹੀ ਅ, ਇਹ ਪੋਸ਼ਣ ਟਰੈਕਰ ਦੀ ਜਿਹੜੀ ਐਪ ਆ ਚਲਾ ਰਹੇ ਆ। ਲੇਕਿਨ ਹੁਣ ਇਹ ਅੱਠ ਦਸ ਦਿਨਾਂ ਤੋਂ ਇੰਨਾ ਕੁ ਸਾਨੂੰ ਪਰੇਸ਼ਾਨ ਕੀਤਾ ਹੈ ਪੋਸ਼ਣ ਟਰੈਕਰ ਨੇ ਕਿ ਹਰ ਰੋਜ਼ ਨਵੇਂ ਤੋਂ ਨਵਾਂ ਵਰਜਨ ਆ, ਜਿਹਦੇ ਲਈ ਸਾਨੂੰ ਸਮਝ ਨਹੀਂ ਆ ਰਹੀ ਹੈਗੀ। ਇਹ ਕਹਿੰਦੇ ਕਿ ਤੁਹਾਡੀ ਆਨਲਾਈਨ ਹਾਜ਼ਰੀ, ਤੁਹਾਡੀ ਜਿਹੜੀ ਆ ਲੋਕੇਸ਼ਨ ਤੇ ਹਾਜ਼ਰੀ ਲੱਗਣੀ ਆ, ਤੇ ਫਿਰ ਇਹ ਫੋਨ ਚੱਲ ਨਹੀਂ ਰਹੇ। ਇਹਦਾ ਮਤਲਬ ਕਿ ਅਸੀਂ ਆਪਣੀ ਡਿਊਟੀ ਤੋਂ ਗੈਰ ਹਾਜ਼ਰ ਆ।
ਸਾਨੂੰ ਹਜੇ ਤੱਕ ਇਸ ਪੋਸ਼ਣ ਟਰੈਕਰ ਦਾ ਕੰਮ ਨਹੀਂ ਅ, ਸਮਝ ਆਇਆ। ਜੇ ਸਾਡੇ ਕੋਲ ਸਰਕਾਰ ਨੇ ਪੋਸ਼ਣ ਟਰੈਕਰ ਤੇ ਤਸੱਲੀ ਬਖਸ਼ ਕੰਮ ਲੈਣਾ ਆ, ਸਾਨੂੰ ਫੋਨ ਦਿੱਤੇ ਜਾਣ, ਫੋਨ ਦਾ ਭੱਤਾ ਦਿੱਤਾ ਜਾਵੇ, ਇਹਦੀ ਰਿਪੇਅਰ ਦਿੱਤੀ ਜਾਵੇ। ਦੂਸਰਾ, ਇਹਦੀ ਪਰਮਿਸ਼ਨ ਜਿਹੜੀ ਆ ਇੱਦਾਂ ਨਾ ਦਿੱਤੀ ਜਾਵੇ ਕਿ ਇਹਦੀਆਂ ਫੇਸ ਆਈਡੀਆਂ ਬਣਾਈਆਂ ਜਾਣ। ਜਿਸ ਤਰ੍ਹਾਂ ਬੱਚਿਆਂ ਦੇ ਆਧਾਰ ਕਾਰਡ ਲਾ ਕੇ ਜਾਂ ਮਾਪੇ ਦਾ ਆਧਾਰ ਕਾਰਡ ਲਾ ਕੇ ਰਾਸ਼ਨ ਦਿੱਤਾ ਜਾਂਦਾ, ਉਸੇ ਤਰ੍ਹਾਂ ਹੀ ਰਾਸ਼ਨ ਦਿੱਤਾ ਜਾਵੇ ਤਾਂ ਬੈਟਰ ਰਹੂਗਾ।
ਅੱਜ ਜਿਹੜੀਆਂ ਮੰਗਾਂ ਹੈਗੀਆਂ, ਜੇਕਰ ਤੁਹਾਡੀਆਂ ਇਹ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਗਲਾ ਸੰਘਰਸ਼ ਕੀ ਹੋਵੇਗਾ?
ਅਸੀਂ ਅਗਲੇ ਨਵੇਂ ਸਾਲ ਤੋਂ ਆਪਣਾ ਇਸ ਤੋਂ ਵੀ ਜ਼ਿਆਦਾ ਤਿੱਖਾ ਜਿਹੜਾ ਸੰਘਰਸ਼ ਕਰਾਂਗੇ, ਕਿਉਂਕਿ ਜਿਹੜੀ ਇਹ ਇਹ ਝਾੜੂ ਵਾਲੀ ਸਰਕਾਰ ਆਈ ਆ, ਇਹਨੇ ਸਾਡੀ ਹਜੇ ਤੱਕ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਹੈਗੀ। ਤਾਂ ਸੋ ਇਸ ਕਰਕੇ ਸਾਨੂੰ ਇਹ ਸਰਕਾਰ ਮਜਬੂਰ ਕਰ ਰਹੀ ਹੈ ਕਿ ਅਸੀਂ ਦੁਬਾਰਾ, ਜਿਸ ਹਿਸਾਬ ਨਾਲ ਇਸ ਸਰਕਾਰ ਨੂੰ ਸੱਤਾ 'ਚ ਲਿਆਂਦਾ ਗਿਆ ਸੀ, ਉਸ ਹਿਸਾਬ ਨਾਲ ਇਹਦਾ ਕੋਈ ਕੰਮ ਨਹੀਂ ਕਿ, ਅ, ਸਿਰੇ ਚੜ੍ਹਿਆ। ਇਹ ਸਿਰਫ ਇੱਕ ਲਾਰੇ ਤੇ ਲਾਰਾ ਸਾਨੂੰ ਲਾ ਰਹੀ ਆ, ਨਾ ਹੀ ਸਹੀ ਸਾਡੇ ਨਾਲ ਕਦੀ ਸਾਡੇ ਜਿਹੜੇ ਸੂਬਾ ਕਮੇਟੀ ਆ ਉਹਨਾਂ ਨਾਲ ਕਦੀ ਇਹਨਾਂ ਨੇ ਮੀਟਿੰਗ ਦਾ ਟਾਈਮ ਦਿੱਤਾ। ਸੋ ਇਸ ਕਰਕੇ ਅਸੀਂ ਜਿਹੜਾ ਅਗਲੇ ਸੰਘਰਸ਼ ਆ ਵਿੱਢਾਂਗੇ ਤੇ ਬਹੁਤ ਹੀ ਉਹ ਸਾਡੇ 'ਚ ਆਉਣਗੇ।
ਅੱਜ ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ, ਇਹਨਾਂ ਦੇ ਸੰਬੰਧ ਵਿੱਚ ਵੀ ਪੰਜਾਬ ਸਰਕਾਰ ਨੂੰ ਕੋਈ ਤੁਸੀਂ ਮੰਗ ਪੱਤਰ ਦਿੱਤਾ ਪਹਿਲਾਂ?
ਹਾਂ, ਹਾਂਜੀ, ਅਸੀਂ ਆਪਣੇ ਸੀਡੀਪੀਓ ਦਫ਼ਤਰ, ਸੀਡੀਪੀਓ ਮੈਡਮ ਸਾਡੀ ਜੋਗਿੰਦਰ ਕੌਰ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਆ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਆ ਅਸੀਂ ਆਪਣੇ ਦਫ਼ਤਰ ਵਾਲਿਆਂ ਨੂੰ ਹੀ ਮੁਸ਼ਕਲਾਂ ਦੱਸੀ ਦੀਆਂ ਤੇ ਉਹੀ ਆਪ- ਸਾਡਾ ਭੇਜਦੇ ਆ। ਜੇ ਅਦਰਵਾਈਜ਼ ਇਹਨਾਂ ਤੋਂ ਨਹੀਂ ਇਹ ਸਾਡੇ ਹੁੰਦਾ ਹੱਲ, ਫਿਰ ਅਸੀਂ ਅੱਗੇ ਨਵੇਂ ਸੰਘਰਸ਼ ਸ਼ੁਰੂ ਕਰਾਂਗੇ।
ਕੀ ਨਾਮ ਜੀ?
ਮੇਰਾ ਨਾਮ ਖੁਸ਼ਵੰਤ ਜੱਸੀ, ਮੈਂ ਮਹਿਤਪੁਰ ਤੋਂ ਪ੍ਰਧਾਨ ਹਾਂ ਸਰਕਲ ਦੀ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਸਾਨੂੰ ਇਕੱਠੇ ਹੋਣਾ ਪੈ ਰਿਹਾ ਕਿਉਂਕਿ ਮੁਸ਼ਕਲਾਂ ਜਿਹੜੀਆਂ ਬਹੁਤ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਸਾਡੀਆਂ। ਸਾਡੀ ਜਿਹੜੀ ਸੁਣਵਾਈ ਹੈ ਕਿਤੇ ਨਹੀਂ ਹੋ ਰਹੀ। ਪੋਸ਼ਣ ਟਰੈਕਰ ਨਾਮ ਦਾ ਇੱਕ ਐਪ ਜਿਹੜਾ ਉਹ ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਜੋ ਸਾਡੇ ਸਾਰਿਆਂ ਦੇ ਫੋਨਾਂ ਵਿੱਚ ਡਾਊਨਲੋਡ ਕਰਵਾਇਆ ਗਿਆ। ਉਹਦੇ ਲਈ ਸਾਨੂੰ ਕੋਈ ਪਰਸਨ ਮਤਲਬ ਫੋਨ ਸਰਕਾਰ ਵੱਲੋਂ ਜਿਹੜੇ ਮੁਹੱਈਆ ਨਹੀਂ ਕਰਵਾਏ ਗਏ। ਉਹ ਅਸੀਂ ਪਰਸਨਲ ਆਪਣੇ ਫੋਨਾਂ ਦੇ ਵਿੱਚ ਹੀ ਕਿਸੇ ਨਾ ਕਿਸੇ ਤਰ੍ਹਾਂ ਚਲਾ ਰਹੇ ਹਾਂ ਤਾਂ ਕਿ ਸਾਡੇ ਜਿਹੜੇ ਲਾਭਪਾਤਰੀ ਆ ਉਹਨਾਂ ਦਾ ਕੋਈ ਨੁਕਸਾਨ ਨਾ ਹੋ ਸਕੇ। ਪਰ ਦਿਨ ਪ੍ਰਤੀ ਦਿਨ ਜਿਹੜਾ ਪੋਸ਼ਣ ਟਰੈਕਰ ਦਾ ਜਿਹੜਾ ਲੋਡ ਆ ਸਾਡੇ ਫੋਨਾਂ ਤੇ ਵੱਧਦਾ ਜਾ ਰਿਹਾ ਹੈ। ਸਾਡੇ ਜਿਹੜੇ ਪਰਸਨਲ ਫੋਨ ਆ ਉਹ ਛੋਟੇ ਹੁੰਦੇ ਜਾ ਰਹੇ ਆ, ਕਿਉਂਕਿ ਉਹਨਾਂ ਦਾ ਡਾਟਾ ਇੰਨਾ ਜ਼ਿਆਦਾ ਹੁੰਦਾ ਕਿ ਸਾਡੇ ਫੋਨ ਜਿਹੜੇ ਦਾ ਲੋਡ ਨਹੀਂ ਚੱਕ ਰਹੇ, ਜਿਹਦੇ ਕਰਕੇ ਸਾਡੀ ਜਿਹੜੀ ਰੋਜ਼ਾਨਾ ਆਨਲਾਈਨ ਹਾਜ਼ਰੀ ਲੱਗਦੀ ਹੈ ਉਹਦੇ ਵਿੱਚ ਵੀ ਸਾਨੂੰ ਦਿੱਕਤ ਆ ਰਹੀ ਹੈ। ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਤੁਸੀਂ ਆਪਣੇ ਲਾਭਪਾਤਰੀਆਂ ਦੇ ਜਿਹੜੇ ਆਧਾਰ ਕਾਰਡ ਹੈ ਉਹ ਲਿੰਕ ਕਰਨੇ ਆ ਤਾਂ ਕਿ ਉਹਨਾਂ ਨੂੰ ਫੀਡ ਦਿੱਤੀ ਜਾ ਸਕੇ, ਜਾਂ ਸਾਰੇ ਲਾਭ ਦਿੱਤੇ ਜਾ ਸਕਣ। ਅਸੀਂ ਉਹ ਵਾਲੇ ਆਧਾਰ ਕਾਰਡ ਉਹਨਾਂ ਦੇ ਲਿੰਕ ਕੀਤੇ ਤੇ ਹੁਣ ਸਰਕਾਰ ਜਿਹੜੀ ਹੈ ਪ੍ਰੈਸ਼ਰ ਸਾਡੇ ਤੇ ਹੋਰ ਵਧਾ ਰਹੀ ਹੈ। ਉਹ ਕਹਿ ਰਹੀ ਹੈ ਕਿ ਉਹਨਾਂ ਦੀ ਫੇਸ ਆਇਡੈਂਟੀਟੀ ਵੀ ਇਹਦੇ ਨਾਲ ਲਿੰਕ ਕੀਤੀ ਜਾਵੇ। ਅਗਰ ਅਸੀਂ ਫੇਸ ਇਹਦੇ ਤੇ ਆਇਡੈਂਟੀਟੀ ਉਹਨਾਂ ਦੇ ਲਿੰਕ ਕਰਦੇ ਹਾਂ, ਉਹਦੇ 'ਚ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਉਹ ਬੱਚੇ ਦੇ ਪੇਰੈਂਟਸ ਹੀ ਫੀਡ ਲੈਣ ਆਉਣ ਸਾਡੇ ਕੋਲੇ। ਕਈ ਵਾਰੀ ਇੱਦਾਂ ਹੁੰਦਾ ਕਿ ਪੇਰੈਂਟਸ ਨਹੀਂ ਆ ਸਕਦੇ, ਘਰ ਦਾ ਕੋਈ ਹੋਰ ਮੈਂਬਰ ਵੀ ਆ ਜਾਂਦਾ। ਔਰ ਇਹ ਡਾ ਇਹ ਜਿਹੜੇ ਪੋਸ਼ਣ ਐਪ ਹੈਗਾ, ਇਹ ਸੇਫ ਵੀ ਨਹੀਂ ਹੈਗਾ ਇਸ ਵਾਸਤੇ, ਕਿਉਂਕਿ ਇਹਨੂੰ ਬੜੀ ਆਰਾਮ ਨਾਲ ਹੈਕ ਕੀਤਾ ਜਾ ਸਕਦਾ। ਹੋਇਆ ਵੀ ਹੈ ਹੈਕ, ਸਾਡਾ ਜਿਹੜਾ ਡਾਟਾ ਉਹ ਲੀਕ ਹੋ ਜਾਂਦਾ ਹੈ, ਜਿਹਦੇ ਨਾਲ ਸਾਡੇ ਜਿਹੜੇ ਬੈਨੀਫਿਸ਼ਰੀ ਹੈ ਉਹਨਾਂ ਦੇ ਅਕਾਊਂਟ ਖਾਲੀ ਹੋ ਰਹੇ ਨੇ।
ਸੋ ਸਾਡੀ ਤਾਂ ਸਰਕਾਰ ਕੋਲ ਇਹੀ ਗੁਜ਼ਾਰਿਸ਼ ਹੈਗੀ ਹੈ ਕਿ ਸਾਨੂੰ ਫੋਨ ਦਿੱਤੇ ਜਾਣ, ਮੋਬਾਈਲ ਦਾ ਹਰ ਇੱਕ ਸਿਸਟਮ ਜਿਹੜਾ ਸਾਨੂੰ ਉਹ ਸਰਕਾਰੀ ਦਿੱਤਾ ਜਾਵੇ, ਤਾਂ ਅਸੀਂ ਆਪਣਾ ਕੰਮ ਜਿਹੜਾ ਪ੍ਰੋਪਰ ਕਰ ਸਕੀਏ। ਸੈਕਿੰਡ ਜਿਹੜਾ ਹੈ, ਸਾਡੇ ਉੱਤੇ ਨਵੇਂ ਤੋਂ ਨਵੇਂ ਫਰਮਾਨ ਹੋਰ ਜਾਰੀ ਹੋ ਰਿਹਾ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਰਲ ਕੇ ਸਾਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਜਿਹੜਾ ਅਸੀਂ weight height ਕਰਦੇ ਹਾਂ ਪੋਸ਼ਣ ਟਰੈਕਰ ਦੇ ਉੱਪਰ, ਉਹਨੂੰ ਨਾਰਮਲ ਲਿਆਓ, ਜਦ ਕਿ ਜਿਹੜਾ ਸਾਡਾ ਜਿਹੜਾ ਸਾਡਾ ਵਰਲਡ ਲੈਵਲ ਦਾ ਸਰਵੇ ਆ, ਜਿਹੜਾ ਸਾਡਾ ਇੰਡੀਆ ਆ, ਉਹ ਭੁੱਖਮਰੀ ਦੇ ਵਿੱਚ ਇੱਕ ਸੌ ਪੰਜ ਨੰਬਰ ਤੇ ਆ, ਠੀਕ ਹੈ। ਭੁੱਖਮਰੀ ਸਾਡੇ ਪ- ਇੰਡੀਆ ਦੇ ਵਿੱਚ ਦਿਨੋਂ ਦਿਨ ਵੱਧ ਰਹੀ ਹੈ ਔਰ ਜਿਹੜੇ ਬੱਚੇ ਸਾਡੇ ਉਹ ਕੁਪੋਸ਼ਿਤ ਹੈ। ਹਰ ਦਸਾਂ ਦੇ ਵਿੱਚੋਂ ਅੱਠ ਲੇਡੀਜ਼ ਜਿਹੜੀਆਂ ਉਹ ਅਨੀਮੀਆ ਦਾ ਸ਼ਿਕਾਰ ਹੈ। ਜਿਹੜੇ ਬੱਚੇ ਆ, ਉਹ ਉਹਨਾਂ ਦਾ ਭਾਰ ਘੱਟ ਹੈ। ਜਦੋਂ ਦਾ ਲੋਕਡਾਊਨ ਹੋ ਕੇ ਹਟਿਆ, ਉਹਨਾਂ ਦਾ ਕੱਦ ਵੀ ਘੱਟ ਗਿਆ, ਉਹਨਾਂ ਦਾ ਭਾਰ ਵੀ ਘੱਟ ਗਿਆ, ਉਹ ਕੁਪੋਸ਼ਿਤ ਨੇ। ਤੇ ਪਰ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਉਹਨਾਂ ਨੂੰ ਨਾਰਮਲ ਰੇਂਜ ਵਿੱਚ ਭਰਿਆ ਜਾਵੇ, ਜੋ ਕਿ ਸਰਾਸਰ ਇੱਕ ਧੱਕਾ ਵਾ, ਕਿਉਂਕਿ ਸਾਨੂੰ ਪਤਾ ਜਿਹੜੀ ਸਾਡੀ ਸਕੀਮ ਚਲਾਈ ਇਸੇ ਕਰਕੇ ਗਈ ਸੀ ਕਿ ਅਸੀਂ ਕੁਪੋਸ਼ਿਤ ਬੱਚਿਆਂ ਨੂੰ ਜਿਹੜਾ ਫੀਡ ਦਈਏ, ਉਹਨਾਂ ਨੂੰ ਖੁਰਾਕ ਦਈਏ ਤੇ ਉਹਨਾਂ ਨੂੰ ਗਾਈਡ ਕਰੀਏ ਘਰਦਿਆਂ ਨੂੰ, ਉਹਨਾਂ ਦਿਆਂ ਨੂੰ, ਤਾਂ ਕਿ ਉਹ ਬੱਚੇ ਕੁਪੋਸ਼ਿਤ ਨਾ ਹੋਣ, ਤੇ ਆਮ ਗਰਭਵਤੀਆਂ ਨੂੰ ਦਈਏ ਤਾਂ ਕਿ ਉਹਨਾਂ ਦੇ ਬੱਚੇ ਕੁਪੋਸ਼ਿਤ ਨਾ ਪੈਦਾ ਹੋਣ, ਤੰਦਰੁਸਤ ਪੈਦਾ ਹੋਣ। ਪਰ ਜੇ ਅਸੀਂ ਸਾਰਾ ਡਾਟਾ ਨਾਰਮਲ ਚੜਾ ਦਾਂਗੇ, weight normal ਆ ਜਾਊਗਾ ਪੋਸ਼ਣ ਟਰੈਕਰ ਤੇ, ਫਿਰ ਤਾਂ ਸਾਡੀ ਸਕੀਮ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਹਦਾ ਮਤਲਬ ਕਿ ਇਹਦਾ ਮਤਲਬ ਕਿ ਸਰਕਾਰ ਸਾਨੂੰ ਘਰੇ ਭੇਜਣ ਦੀ ਤਿਆਰੀ ਕਰ ਰਹੀ ਹੈ, ਠੀਕ ਹੈ। ਤੇ ਸਾਡੇ ਜਿਹੜੇ ਬੱਚੇ ਆ, ਲਾਭਪਾਤਰੀ ਆ, ਉਹਨਾਂ ਦਾ ਨੁਕਸਾਨ ਹੋ ਰਿਹਾ ਹੈ। ਜਿਹੜੇ ਗਰੀਬ ਜਨਤਾ ਵਾ, ਉਹਨਾਂ ਦੇ ਮੂੰਹ ਦੇ ਵਿੱਚੋਂ, ਉਹਨਾਂ ਦੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਇਹ ਖੁਰਾਕ ਦਾ ਜਿਹੜਾ ਨਾਮੀ ਨਿਵਾਲਾ ਉਹ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। ਜੇਕਰ ਸਾਡੇ ਬੱਚਿਆਂ ਨਾਲ ਜਾਂ ਸਾਡੇ ਲਾਭਪਾਤਰੀਆਂ ਨਾਲ ਕੋਈ ਵੀ ਨੁਕਸਾਨ ਹੁੰਦਾ ਹੈ ਤੇ ਉਹਦੀ ਭਰਪਾਈ ਜਿਹੜੀ ਹੈ ਪੰਜਾਬ ਸਰਕਾਰ ਕਰੇਗੀ। ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਾਂਗੇ ਤੇ ਅਸੀਂ ਆਪਣੇ ਲਾਭਪਾਤਰੀਆਂ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ।